ਆ ਜਿਹੜੇ ਭਰਾ ਪਾਥੀਆਂ ਮਾਰ ਮਾਰ ਬੈਠੇ ਹਨ, ਸਾਡੀ ਸਹਿਮਤੀ ਨਹੀਂ ਇਸ ਗੱਲ ਤੇ। ਆ ਉਤਰਦੀ ਕੋਈ ਗੱਲ ਨਹੀਂ, ਕਣਕ ਸਿੱਧੀ ਜਾਊ ਭਰਾਵਾਂ ਦੀ ਆਪਣੀ, ਕਰ ਲਾਂਗੇ ਮਿੰਤਵਾੜੀ।
ਕੋਈ ਆਉਂਦਾ।
ਕਿਉਂਕਿ ਦੁਸ਼ਮਣ ਬਾਰ-ਬਾਰ ਹੱਲੇ ਕਰਦਾ ਹੁੰਦਾ, ਸਰਕਾਰਾਂ ਨੇ ਬਾਰ-ਬਾਰ ਹੱਲੇ ਕਰਨੇ ਆ, ਉਹਦਾ ਮੋੜ।
ਕਿ ਉਧਰਲੀ ਧਿਰ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਇਹ ਆਪਾਂ ਅੱਜ ਨਹੀਂ, ਜਦੋਂ ਭੇੜ ਹੋਇਆ ਉਦੋਂ ਹੀ ਤੁਹਾਨੂੰ ਕਹਿੰਦੇ ਨੇ। ਤੁਹਾਡੇ ਯਾਦ ਕਰ ਲਓ ਤੁਸੀਂ, ਤੁਹਾਡੇ ਚੋਂ ਕਿੰਨੇ ਹੋਣਗੇ।
ਹਾਂ, ਉਹ ਤਾਂ ਇਸ ਗੱਲ ਤੇ ਐਗਰੀ ਕਰਦੇ ਵੀ ਡੱਲੇ ਤਾਂ ਅਸੀਂ ਮਾਰਾਂਗੇ।
ਕੋਈ ਵੀ ਭਰਾ ਮੇਰਾ ਸੜਕ ਤੇ ਨਾ ਹੋਵੇ।
ਸਾਡਾ ਕਿਰਦਾਰ ਹੈ ਇਹ, ਕ੍ਰੈਡੀਬਿਲਿਟੀ ਆ ਤੁਹਾਡੀ।
ਉਸ ਇਰਾਦੇ ਨਹੀਂ
ਤੁਸੀਂ ਇੱਕ ਸਟੇਟਸ ਰੱਖਦੇ ਹੋ, ਤੁਸੀਂ ਅਖਲਾਕੀ ਤੌਰ ਤੇ ਮਨੁੱਖ ਦਾ ਨੂੰ।
ਕਰਾ ਦਿਓ ਬਸ। ਤਾਂ ਯਾਰ ਦੱਸ ਕੀ ਗਿਆ।
ਕੁਆਲੀਫਿਕੇਸ਼ਨ ਇੰਨੀ ਹੈ ਕਿ ਇਹ ਚੰਗੇ ਅਹੁਦਿਆਂ ਤੇ ਲੱਗ ਸਕਦੇ ਨੇ, ਪਰ ਹੋਣਗੇ ਕਾਂਸਟੇਬਲ। ਇਹਨਾਂ ਦੀ ਐਜੂਕੇਸ਼ਨ ਪੁੱਛ ਲਓ, ਡਬਲ ਐਮਏ, ਟਰਬਲ ਐਮਏ, ਪਤਾ ਨਹੀਂ ਕੋਈ ਐਮ ਟੈਕ, ਬੀ ਟੈਕ ਵੀ ਹੋਵੇ। ਇਹ ਇਸ ਕਰਕੇ ਇੱਥੇ ਕੋਈ ਰੁਜ਼ਗਾਰ ਨਹੀਂ।
ਪਹਿਲਾਂ ਲੋਕਾਂ ਨੂੰ ਕਿਹਾ ਵੀ ਤੁਹਾਡੀ ਜ਼ਮੀਨਾਂ ਤੁਸੀਂ ਆਬਾਦ ਕਰ ਲਓ, ਮਾਲਕੀ ਹੱਕ ਦੇਵਾਂਗੇ। ਉਹਨੂੰ 100-100 ਸਾਲ ਤੋਂ ਵੱਧ ਹੋ ਗਏ, ਉਹ ਮਾਲਕੀ ਹੱਕ ਨਹੀਂ ਦਿੱਤੇ। ਜਿਹਨੇ ਆਬਾਦ ਕਰ ਕੀਤੀ ਹੈ, ਉਹ ਚ ਫਿਰੋਜ਼ਪੁਰ ਆਉਂਦਾ ਹੈ, ਅੰਮ੍ਰਿਤਸਰ ਆਉਂਦਾ ਹੈ, ਗੁਰਦਾਸਪੁਰ ਆਉਂਦਾ, ਉਹ ਸਾਰੇ ਸਾਰੇ ਜ਼ਿਲ੍ਹਿਆਂ 'ਚ ਹੈ। ਜਿਹੜੀ ਮੁਸਲਮਾਨ ਇੱਥੋਂ ਉੱਜੜ ਕੇ ਗਏ ਭਰਾ ਸਾਡੇ, ਉਹਨਾਂ ਦੀ ਜ਼ਮੀਨ ਜਿਹੜੀ ਇੱਥੇ ਆਈ ਦਿੱਤੀ ਕਿਸੇ ਨੂੰ, ਉਹ ਨਾਂ ਨਹੀਂ ਚੜਾਈ, ਉਹਨਾਂ ਨੂੰ ਨਜ਼ੂਲ ਦੀ ਜ਼ਮੀਨ ਕਹੀ ਜਾਂਦੇ ਆ। ਕੋਈ ਸ਼ਾਮਲਾਟ ਤੇ ਬੈਠੇ ਸਾਡੇ ਮਜ਼ਦੂਰ ਬੈਠੇ, ਜਦੋਂ ਜਗ੍ਹਾ ਨਹੀਂ ਉਹਨੂੰ ਦਿੱਤੀ ਪੰਜ ਮਰਲੇ, ਉਹ ਸ਼ਾਮਲਾਟ 'ਚ ਬਾਈ ਬੈਠੇ ਝੁੱਗਿਆ ਜਾਂ ਮਾੜਾ ਮੋਟਾ ਕੱਚਾ ਬਿੱਲਾ ਜਿਹਾ ਜਿਹਾ ਵੀ ਪਿਆ ਉਹਨਾਂ ਤੋਂ। ਉਹ ਸਾਰੀ ਜ਼ਮੀਨ ਰਿਕਾਰਡ 'ਚ ਲਿਆ ਕੇ ਇਹਨੂੰ ਭਵਕ ਦੀਆਂ ਮੰਡੀਆਂ ਦਾ ਨਾਂ ਦਿੱਤਾ, ਭਵਕ ਦੀਆਂ ਜਿਵੇਂ ਬਹੁਤ ਕਮਾਲ ਦੀਆਂ ਮੰਡੀਆਂ। ਉਹ ਬਾਹਰਾਂ ਨੂੰ ਕਹਿਣਾ ਵੀ ਆਜੋ ਲੈ ਲਓ, ਤੇ ਉਹ ਸਾਰੀ ਜ਼ਮੀਨ ਸਰਕਾਰ ਆਪਦੇ ਨਾਂ ਚੜਾ ਰਹੀ ਹੈ। ਦੱਸਦੇ ਤਾਂ ਪਤਾ ਤਾਂ ਬਾਅਦ ਚ ਲੱਗਦਾ ਸਾਰੀ ਚੜਾ ਲਈ ਹੋਵੇ, ਨਹੀਂ ਚੜਾਈ ਤਾਂ ਚੜਾ ਲਵਾਂਗੇ ਜਦੋਂ ਰਿਕਾਰਡ ਬਣਾ ਲਿਆ। ਰਿਕਾਰਡ ਉਹਦਾ ਸਾਰਾ ਉਹਨਾਂ ਨੇ ਲੈ ਲਿਆ। ਆਹ ਤਾਂ ਇਹਦਾ ਸ਼ੁਰੂਆਤ ਆ ਉੱਥੋਂ ਵੀ ਪਹਿਲਾਂ ਇੱਥੋਂ ਭੰਨੋ, ਫਿਰ ਗਾਹਾਂ ਭੰਨ ਲਾਂਗੇ। ਤੇ ਜਦੋਂ ਬਾਹਰਲੀਆਂ ਕੰਪਨੀਆਂ ਨੇ ਆ ਕੇ ਜ਼ਮੀਨ ਲੈਣੀ ਹੈ, ਜਿਹੜਾ ਭਾਈ 200 ਸਾਲ ਦਾ ਬੈਠਾ, ਤਿੰਨ ਪੀੜ੍ਹੀਆਂ ਉੱਥੇ ਉਹਦੀਆਂ ਗੁਜ਼ਰੀਆਂ, ਉਹ ਮਰੇ ਤੋਂ ਬਿਨਾਂ ਜ਼ਮੀਨ ਕਿਵੇਂ ਛੱਡੂ? ਜ਼ਮੀਨ ਲੈਣੇ ਪਹਿਲਾਂ ਮਾਰ ਦਿਆਂ ਨੂੰ। ਇਹ ਕਹਿੰਦੇ ਰੋੜੇ ਲਿਆਏ, ਅਸੀਂ ਨਹੀਂ ਰੋੜੇ ਲਿਆਉਂਦੇ, ਮਾਰਨ ਗੋਲੀਆਂ, ਅਸੀਂ ਲਾਈਨ ਬਣਾ ਕੇ ਖੜਦੇ ਹਾਂ। ਮਾਰ ਲੈਣ, ਉਹ ਤੋਂ ਬਾਅਦ ਜਦੋਂ ਸਾਰਿਆਂ ਨੂੰ ਮਾਰਤਾ, ਫਿਰ ਇਹਨਾਂ ਦੀ ਹੋਈ ਆ, ਸਾਡੇ ਵਾਲੀ ਵੀ ਇਹਨਾਂ ਦੀ ਹੋਈ ਆ, ਇਕੱਲੇ ਸਰਦਾਰਾਂ ਵਾਲੀ ਕਿਉਂ?
ਤੇ ਜਿਸ ਤਰ੍ਹਾਂ ਇਹ ਦੱਸਿਆ ਜਾ ਰਿਹਾ ਵੀ
ਤੇ ਜੇ ਉਹ ਕਹਿਣ ਵੀ ਨਹੀਂ, ਐਂ ਤੁਹਾਡੇ ਜਿਉਂਦੇ ਵੀ ਰਹਿਣ ਦੇਣਾ ਤੁਹਾਨੂੰ, ਕੁਛ ਨੂੰ ਕੁਛ ਨੂੰ ਮਾਰ ਵੀ ਦੇਣਾ, ਜ਼ਮੀਨਾਂ 'ਚ ਵੜਾਂਗੇ, ਟੋਟਲ ਮਰਾਂਗੇ, ਉਦੋਂ ਬਾਅਦ ਜ਼ਮੀਨਾਂ ਇਹਨਾਂ ਦੀਆਂ, ਉਦੋਂ ਬਿਨਾਂ ਸਾਡੀਆਂ ਹੈਗੀਆਂ ਮਰਾਂਗੇ। ਤੁਹਾਡੇ ਕੋਲੇ ਕੋਈ ਹੋਰ ਕੋਈ ਰਾਹ ਨਹੀਂ।
ਜਿਸ ਤਰ੍ਹਾਂ ਮੁਰੱਬੇ ਬੰਦੀ ਨੂੰ ਕਿਹਾ ਜਾ ਰਿਹਾ ਵੀ ਜ਼ਿਮੀਂਦਾਰਾਂ ਤੇ ਸਰਦਾਰਾਂ ਦਾ ਰੌਲਾ ਮੁਰੱਬੇ ਬੰਦੀ ਨੂੰ ਲੈ ਕੇ।
ਕਿੰਨੇ ਵਾਰੀ ਹੈ ਜੇ ਸਰਕਾਰ ਹੈ, ਇਹਨਾਂ ਦਾ ਕੋਈ ਜ਼ਿਮੀਂਦਾਰਾਂ ਦਾ ਰੌਲਾ ਨਿਬੇੜ ਦਿੰਦੇ। ਅਸੀਂ ਹੁਣ ਵੀ ਤਿਆਰ ਹਾਂ, ਵੀ ਜੇ ਨਿਬੇੜਨਾ, ਮੈਂ ਇੱਥੇ ਆਇਆ, ਮੈਂ ਕਿਹਾ ਵੀ ਆਹ ਰੌਲਾ ਤੁਹਾਡਾ ਕਿਤੇ ਵੱਡਾ ਪੈ ਜਾਊ, ਬੰਦੇ ਨੁਕਸਾਨੇ ਜਾਣਗੇ, ਇਹਨੂੰ ਬੈਠ ਕੇ ਨਿਬੇੜ ਲਓ। ਜੰਦੀ ਸਰਦਾਰਾਂ ਵਾਲੇ ਪਾਸੋਂ ਇੱਕ ਹਿੱਸਾ, ਉਹ ਕਹਿੰਦੇ ਸਾਨੂੰ ਕਿੱਲੇ ਮਗਰ 2.5 ਲੱਖ ਦਵਾ ਦਿਓ। ਅਸੀਂ ਇੱਧਰ ਵੀ ਬਣਾ ਲਏ, ਕੁਛ ਇੱਧਰ ਵਾਲੇ ਵਿੱਚ ਆ ਗਏ, ਕੁਛ ਉੱਧਰ ਵਾਲੇ ਆ ਗਏ। ਜਿਹੜੇ ਰੌਲਾ ਪਾਉਣ ਵਾਲੇ ਹੁੰਦੇ ਆ, ਉਹਨਾਂ ਨੇ ਫੇਰ ਰੌਲਾ ਪਾਤਾ, ਸਮਝੌਤਾ ਨਹੀਂ ਸਿਰੇ ਹੋਣ ਦਿੱਤਾ।
ਕੁੱਲ ਕਿੰਨੀ ਜ਼ਮੀਨ ਹੈ ਜੀ?
ਕੁੱਲ ਜ਼ਮੀਨ 600 ਕਿੱਲਾ ਹੈ, 700 ਘੁਮਾ ਕਹਿੰਦੇ ਆ, 600 ਕਿੱਲਾ ਲਗਭਗ ਉਹਦਾ ਬਣ ਜੂ। ਯਾਨੀ 700 ਘੁਮਾ ਜ਼ਮੀਨ ਹੈ ਜਿਹੜੀ ਤੇ ਆ ਮੁਰੱਬੇਬੰਦੀ ਕਰਕੇ ਸਰਦਾਰਾਂ ਨੂੰ ਮਾਲਕ ਬਣਾਉਣਾ ਹੈ। ਪਹਿਲਾਂ ਸਰਦਾਰਾਂ ਕੋਲੇ ਥੋੜੀ ਜ਼ਮੀਨ ਹੈ। ਜੇ ਭਾਈ ਕੋਈ ਆਪਦੀ ਵੇਚੀ ਬੈਠਾ, ਬਾਹਲਾ ਗਰੀਬ ਹੋ ਗਿਆ ਸਰਦਾਰ, ਅਸੀਂ ਭਰੱਪੇ ਤੌਰ ਤੇ ਛੱਡ ਦਿੰਦੇ, ਉਹਨੂੰ ਦਵਾ ਦਿੰਦੇ ਆ। ਸਮਝੌਤਾ ਤਾਂ ਕਰਨ ਕੋਈ। ਹੁਣ ਫੋਰਸ ਦੇ ਜ਼ੋਰ, ਡਾਂਗਾਂ ਦੇ ਜ਼ੋਰ, ਯਾਰ ਗੋਲੀ ਦੇ ਜ਼ੋਰ, ਅਥਰੂ ਗੈਸ ਦੀਆਂ ਗੱਡੀਆਂ ਲਿਆ ਕੇ ਇਹ ਸਾਰਾ ਕੁਝ ਲਿਆਈ ਬੈਠੇ ਆ। ਸਾਰਾ ਕੁਝ ਇਹਨਾਂ ਕੋਲ, ਸਾਡਾ ਮੁਕਾਬਲਾ ਕੀ ਹੈ? ਜੇ ਸਾਨੂੰ ਡਾਂਗਾਂ ਨਾਲ ਬਣਦੇ, ਅਸੀਂ ਰੋੜਿਆਂ ਨਾਲ ਆਪਦੀ ਸੁਰੱਖਿਆ ਤਾਂ ਕਰ ਸਕਦੇ ਹਾਂ। ਇਹ ਕਹਿੰਦੇ ਰੋੜਿਆ, ਇੱਥੇ ਕਹੀ ਜਾਂਦੇ ਪੈਟਰੋਲ ਬੰਬ ਹੈ, ਹੁਣ ਉਹ ਮੁੱਕਰੀ ਜਾਂਦੇ, ਕਹਿੰਦੇ ਨਹੀਂ ਨਹੀਂ, ਅਸੀਂ ਤਾਂ ਰੋੜੇ ਕਿਹਾ ਸੀ। ਮੈਂ ਉਹ ਪਹਿਲਾਂ ਉਹਦੇ ਤੁਰਤੀ ਮੇਰੀ ਵੀਡੀਓ ਬਣੀ ਪਈ ਹੈ, ਮੈਂ ਦਿਖਾਓ ਤੁਹਾਡਾ ਪੈਟਰੋਲ ਪੰਪ, ਜੇ ਤੁਸੀਂ ਧਰਤੇ ਤਾਂ ਸਾਨੂੰ ਪਤਾ ਨਹੀਂ। ਪੈਟਰੋਲ ਪੰਪ ਕਿਹਦੇ ਸਿੱਟਾਂਗੇ? ਸਾਡੇ ਭਾਈਆਂ ਤੇ? ਕਹੋ ਸਾਡੇ ਭਾਈ ਆ ਯਾਰ, ਸਾਨੂੰ ਤਾਂ ਹਰਖ ਉਹਨਾਂ ਤੇ ਆਉਂਦਾ, ਭਗਵੰਤ ਮਾਨ ਤੇ ਆਉਂਦਾ ਜਿਹਨੂੰ ਉਹਨਾਂ ਭੇਜੇ ਆ। ਅਸੀਂ ਤਾਂ ਉਦੋਂ ਗਾਹਾਂ ਵਾਲੀ ਕਹਿੰਦੇ ਆ। ਇਹਨਾਂ ਦੀ 24 ਘੰਟਿਆਂ ਦੀ ਡਿਊਟੀ ਹੈ, ਫਿਰ ਤਿੰਨ ਤਨਖਾਹਾਂ ਦਿੰਦੇ ਆ ਉਹਨਾਂ ਨੂੰ ਮਹੀਨੇ ਦੀਆਂ, ਫਿਰ ਦੇਣ ਤਿੰਨ ਤਨਖਾਹਾਂ ਇਹਨਾਂ ਨੂੰ, ਜਾਂ ਇਹ ਤਿੰਨ ਗੁਣਾ ਹੋਰ ਭਰਤੀ ਕਰ ਲੈਣ ਵੀ ਭਾਈ ਠੀਕ 8 ਘੰਟੇ ਡਿਊਟੀ ਹੁੰਦੀ, 8 ਘੰਟੇ ਬਾਅਦ ਨਵੇਂ, 8 ਘੰਟੇ ਬਾਅਦ ਨਵੇਂ, ਜਦੋਂ ਮਰਜ਼ੀ ਆ, ਜਿੰਨੀ ਮਰਜ਼ੀ ਧੁੰਦ ਹੈ। ਫਾਹੇ ਚੜਾਏ ਹੁੰਦੇ, ਪਤਾ ਨਹੀਂ ਕਿਹਦਾ ਪੁਲਿਸ ਵਾਲਿਆਂ ਦਾ ਐਕਸੀਡੈਂਟ ਹੋ ਗਿਆ, ਜਾਣ ਜਾਣਾ।
ਇਹ ਅਲਾਟਮੈਂਟ 47 ਵੇਲੇ ਹੋਈ ਸੀ?
ਇਹ ਜਿਹੜੀ ਸਰਦਾਰਾਂ ਦੀ ਜ਼ਮੀਨ ਤਾਂ ਉਹ ਤੋਂ ਪਹਿਲਾਂ ਦੀ ਹੈ। ਜਿਹੜੇ ਕੋਈ ਮੁਸਲਮਾਨਾਂ ਵਾਲੀ, ਉਹ ਕੁਛ ਘਰ ਹੈਗਾ ਜਿਹਦੇ ਉਹਨੂੰ ਬਾਅਦ ਚ ਅਲਾਟ ਹੋਈ ਆ 47 ਤੋਂ, ਕਿਉਂਕਿ ਮੁਸਲਮਾਨ ਭਰਾ ਇੱਥੇ ਵੀ ਵਸਦੇ ਇਸੇ ਪਿੰਡ 'ਚ ਵੀ। ਜਦੋਂ ਉਹਨੂੰ ਉੱਜੜ ਕੇ ਉਧਰ ਜਾਣਾ ਪੈ ਗਿਆ, ਉਧਰ ਜਿਹੜੇ ਭਰਾ ਸਾਡੇ ਸਿੱਖ ਉੱਜੜ ਕੇ ਜਾਂ ਹਿੰਦੂ ਉੱਜੜ ਕੇ ਆਏ ਆ, ਉਹਨਾਂ ਨੂੰ ਕੀਤੀ ਆ ਕੁਛ ਅਲਾਟ। ਉਹ ਕਿੰਨੀ ਜ਼ਮੀਨ ਆ, ਸਾਨੂੰ ਹੈ ਨਹੀਂ ਪਤਾ।
ਸਾਡੇ ਭਰਾਵਾਂ ਨੂੰ, ਸਾਡੀਆਂ ਭੈਣਾਂ ਨੂੰ।